ਉਹਨਾਂ ਦੇ ਸਟਾਫ ਮੈਂਬਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਾਰਚ ਕੱਢਿਆ ਜਾ ਰਿਹਾ ਹੈ।
ਜੀ ਮੈਮ, ਕੀ ਨਾਮ ਹੈ ਜੀ ਤੁਹਾਡਾ? ਅੱਜ ਕਿਹੜੀ ਜਥੇਬੰਦੀ ਤੋਂ ਇੱਥੇ ਆਏ ਹੋ ਜੀ?
ਮੇਰਾ ਨਾਮ ਸੰਦੀਪ ਕੌਰ ਆ। ਅਸੀਂ ਮੁਹੱਲਾ ਕਲੀਨਿਕ ਦੇ ਜਿਹੜੇ ਸਾਰੇ ਮੁਲਾਜ਼ਮ ਨੇਗੇ, ਮੁਹੱਲਾ ਸਾਡੀਆਂ ਅਸਿਸਟੈਂਟ ਨੇਗੀਆਂ ਤੇ ਸਾਡੇ ਵਰਕਰ ਨੇਗੇ, ਇਹਨਾਂ ਦੇ ਅਸੀਂ ਅੱਜ ਇਹਨਾਂ ਦਾ ਕਰਕੇ ਆਏ ਆਂਗੇ ਕਿ ਜਿਹੜੀਆਂ ਸਾਡੀਆਂ ਮੰਗਾਂ ਨੇਗੀਆਂ, ਇੱਕ ਤਾਂ ਸਾਨੂੰ ਰੈਗੂਲਰ ਕੀਤਾ ਜਾਵੇ, ਇੱਕ ਸਾਨੂੰ ਜਿਹੜੀ ਛੁੱਟੀ ਹੈਗੀ ਉਹ ਨਹੀਂ ਮਿਲ ਰਹੀ। ਗਰਭਵਤੀ ਔਰਤਾਂ ਨੇ ਜਿਹੜੀਆਂ ਸਾਡੀਆਂ, ਉਹਨਾਂ ਨੂੰ ਕੋਈ ਛੁੱਟੀ ਨਹੀਂ ਹੈਗੀ। ਇੱਥੋਂ ਤੱਕ ਵੀ ਅਸੀਂ ਤਾਂ ਇਹ ਸੋਚ ਲਿਆ ਵੀ ਜਿੰਨਾ ਟਾਈਮ ਕੋਈ ਸਰਕਾਰ ਸਾਡੇ ਬਾਰੇ ਕੁਛ ਸੋਚਦੀ ਨਹੀਂ, ਓਨਾ ਟਾਈਮ ਬੱਚੇ ਹੀ ਨਾ ਪੈਦਾ ਕਰੀਏ।
ਜਲੰਧਰ ਆਉਣ ਬਾਰੇ ਕਿਉਂ ਸੋਚਿਆ? ਕਿਸੇ ਹੋਰ ਜਗ੍ਹਾ ਵੀ ਤੁਸੀਂ ਪ੍ਰੋਟੈਸਟ ਪ੍ਰੋਟੈਸਟ ਕਰ ਰਹੇ ਕਰ ਸਕਦੇ ਸੀ।
ਜਿਹੜਾ ਸਾਡਾ ਮੁੱਖ ਮੰਤਰੀ ਹੈਗਾ, ਉਹਨੇ ਜਿਹੜੀ ਆਪਦੀ ਰਿਹਾਇਸ਼ ਆ ਉਹ ਜਲੰਧਰ ਦੇ ਵਿੱਚ ਲੈ ਆਂਦੀ ਆ ਵੀ ਮੈਂ ਲੋਕਾਂ ਦੀਆਂ ਗੱਲਾਂ ਸੁਣੂ। ਭਾਵੇਂ ਸਾਨੂੰ ਪਤਾ ਵੀ ਲੋਕਾਂ ਦੀਆਂ ਜੇ ਉਹਨਾਂ ਨੂੰ ਸੁਣਨੀਆਂ ਹੁੰਦੀਆਂ ਉਦੋਂ ਦੀਆਂ ਸੁਣ ਲੈਂਦੇ, ਕਿਉਂਕਿ ਜਿਹੜੇ ਇਹਦੀ ਮੰਤਰੀ ਨੇ, ਜਿਹੜੀ ਆਪਦੀ ਮੁੱਖ ਮੰਤਰੀ ਨੇ ਰਿਹਾਇਸ਼ ਆ ਗਈ ਉਹ ਇੱਥੇ ਲੈ ਆਂਦੀ ਹੈਗੀ, ਚਿਮਣੀ ਵੋਟਾਂ ਨੂੰ ਲੈ ਕੇ ਜਿਹੜਾ ਚੱਲ ਰਿਹਾਗਾ। ਭਾਵੇਂ ਸਾਨੂੰ ਪਤਾ ਵੀ ਇਹਨਾਂ ਦਾ ਕਾਟੋ ਕਲੇਸ਼ ਹੀ ਚੱਲ ਰਿਹਾਗਾ, ਪਰ ਸਾਨੂੰ ਉਮੀਦ ਆ ਵੀ ਸ਼ਾਇਦ ਵੋਟਾਂ ਦੇ ਲਾਲਚ ਆ ਕੇ ਸਾਡੀ ਕੁਛ ਨਾ ਕੁਛ ਜਾਂਦੇ ਹੋਏ ਝੋਲੀ ਦੇ ਵਿੱਚ ਪਾ ਕੇ ਜਾਣਗੇ।
ਤੁਹਾਡੀਆਂ ਮੰਗਾਂ ਕਿਹੜੀਆਂ ਜੀ ਤੁਹਾਡੀਆਂ?
ਸਾਡੀਆਂ ਮੰਗਾਂ ਨੇਗੀਆਂ, ਇੱਕ ਤਾਂ ਸਾਨੂੰ ਪੱਕੀ ਜਿਹੜੀ ਛੁੱਟੀ ਹੈਗੀ ਉਹ ਦਿੱਤੀ ਜਾਵੇ। ਸਾਨੂੰ ਅਜੇ ਤੱਕ ਕੋਈ ਛੁੱਟੀ ਨਹੀਂ। ਐਤਵਾਰ ਨੂੰ ਵੀ ਜੇ ਛੁੱਟੀ ਆਉਂਦੀ ਆ, ਹਾਲਾਂਕਿ ਉਹ ਸਰਕਾਰ ਕਰਦੀ ਆ, ਉਹਦੇ ਵੀ ਪੈਸੇ ਕੱਟੇ ਜਾਂਦੇ ਨੇ। ਗਿਆਰਾਂ ਰੁਪਈਆਂ ਤੇ ਅਸੀਂ ਕੰਮ ਕਰਦੇ ਆ, ਉਹ ਘੱਟੋ ਘੱਟ ਵਧਾ ਕੇ ਪੱਚੀ ਰੁਪਈਏ ਕਰ ਦੇਣ ਜੇ ਸਰਕਾਰ ਨੂੰ ਸ਼ਰਮ ਆਉਂਦੀ ਆ ਤਾਂ। ਨਹੀਂ, ਉਮੀਦ ਤਾਂ ਹੈ ਨਹੀਂ ਇਸ ਸਰਕਾਰ ਦੇ ਉੱਤੋਂ।
ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਕਹੋਗੇ?
ਭਗਵੰਤ ਮਾਨ ਨੂੰ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਇੱਥੇ ਰੱਖਿਆਗਾ, ਤੁਹਾਡਾ ਸੁਪਨਾ ਸੀ, ਜੇ ਆਪਦਾ ਸੁਪਨਾ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਜੇ ਸੱਚੋ ਹੀ ਲੋਕਾਂ ਦੇ ਤੁਸੀਂ ਕਹਿੰਦੇ ਹੋ ਅਸੀਂ ਲੋਕਾਂ ਦੇ ਆਂਗੇ, ਤਾਂ ਸਾਨੂੰ ਜਿਹੜਾ ਪੱਕਾ ਕੀਤਾ ਜਾਵੇ। ਸਾਡੇ ਜਿਹੜੀ ਕੁੜੀਆਂ ਦੀ ਏਐਨਐਮ ਕੀਤੀ ਹੋਈ ਆ, ਉਹਦੀ ਘੱਟੋ ਘੱਟ ਉਹਦਾ ਜਿਹੜਾ ਮਤਲਬ ਕਿ ਸਾਡਾ ਐਕਸਪੀਰੀਅੰਸ ਆ ਉਹ ਵਿੱਚ ਜੁੜੇ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਜੇ ਨੌਕਰੀ ਮਿਲ ਗਈ, ਕਾਹਦੀ ਮਿਲ ਗਈ, ਕਾਹਦੇ 'ਚ ਅਸੀਂ ਹੈਗੇ ਆ। ਕੋਈ ਚੱਜ ਦਾ ਸਾਨੂੰ ਦੱਸਣ ਤਾਂ ਸਹੀ, ਤੁਸੀਂ ਕਿਹਦੀ ਅੰਡਰ ਆਉਣੀ ਹੋ? ਅਸੀਂ ਬਾਬਿਆਂ ਦੀ ਸੁੱਖ ਦੇਣੀ ਆ, ਸਾਡੀ ਜਿਉਂ ਦੀ ਤਿਉਂ ਖੜੀ ਆ।
ਅੱਛਾ, ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਾ ਕੇ ਕੀ ਕਰੋਗੇ ਜੀ?
ਅਸੀਂ ਜਿੱਥੇ ਜਿੱਥੇ ਸਾਡੀਆਂ ਚੋਣਾਂ ਹੋ ਰਹੀਆਂ ਨੇ, ਭਾਵੇਂ ਬਰਨਾਲੇ ਦੇ ਵਿੱਚ ਆ, ਭਾਵੇਂ ਜਲੰਧਰ ਦੇ ਵਿੱਚ ਆ, ਉੱਥੇ ਅਸੀਂ ਡਟ ਕੇ ਲੋਕਾਂ ਨੂੰ ਇਹ ਦੱਸਾਂਗੇ ਕਿ ਜਿਹੜੇ ਵੱਡੇ ਵੱਡੇ ਬੋਰਡ ਲਾਏ ਹੋਏ ਨੇ, ਮਸ਼ਹੂਰੀਆਂ ਕੀਤੀਆਂ ਨੇ ਵੀ ਤਰਤਾਲੀ ਲੱਖ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੌਕਰੀਆਂ ਦੇ ਵਿੱਚ ਆਹ ਬੇਰੁਜ਼ਗਾਰਾਂ ਤੋਂ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਮੁਹੱਲਾ ਕਲੀਨਿਕ ਦੇ ਨੌਜਵਾਨ ਮੁੰਡੇ ਨੇ, ਨੌਜਵਾਨ ਕੁੜੀਆਂ ਨੇ, ਜਿਹਦੇ ਵਿੱਚ ਇਹ ਬੋਰਡ ਦੇ ਵਿੱਚ ਮਸ਼ਹੂਰੀਆਂ ਕਰਦੇ ਨੇ, ਉਹਨਾਂ ਬੋਰਡਾਂ ਦੇ ਵਿੱਚ ਤਾਂ ਉਹ ਇਨਸੈਂਟਿਵਾਂ ਤੇ ਗਿਆਰਾਂ ਗਿਆਰਾਂ ਰੁਪਈਏ ਤੇ ਕੰਮ ਕਰਨ ਵਾਲੇ ਕੰਮੇ ਆਉਂਦੇ ਨੇ। ਉਹਨਾਂ ਦੇ ਵਿੱਚ ਕੰਮ ਕਰਨ ਵਾਲੀਆਂ ਆਸ਼ਾ ਵਰਕਰਾਂ ਆਉਂਦੀਆਂ ਨੇ, ਜਿਹੜੀਆਂ ਦੋ ਰੁਪਏ ਤੇ ਓ ਆਰ ਐਸ ਦੀਆਂ ਲੈ ਕੇ ਜਾਂਦੀਆਂ ਨੇ ਪਿੰਡਾਂ 'ਚ, ਉਹਨਾਂ ਦੇ ਵਿੱਚ ਮਿਡ ਡੇ ਮੀਲ ਵਰਕਰ ਆਉਂਦੀਆਂ ਨੇਗੀਆਂ। ਵੀ ਉਹ ਜਿਹੜਾ ਤਰਤਾਲੀ ਲੱਖ ਦੀਆਂ ਇਹ ਗੱਲ ਕਰਦੇ ਨੇ, ਅਸੀਂ ਨੌਕਰੀਆਂ ਦਿੱਤੀਆਂ, ਬੋਰਡ ਲਾ ਰਹੇ ਨੇਗੇ। ਪਹਿਲਾਂ ਤਾਂ ਉਹ ਕਿਹੜੀ ਵੀ ਸਰਕਾਰ ਮਰਜ਼ੀ ਹੋਵੇ, ਉਹਨੂੰ ਮਸ਼ਹੂਰੀਆਂ ਕਰਨ ਦੀ ਲੋੜ ਨਹੀਂ ਪੈਂਦੀ, ਜਿਹਨੇ ਕੰਮ ਕਰੇ। ਹੁਣ ਆਹ ਮੁਲਾਜ਼ਮਾਂ ਦਾ ਕੰਮ ਕਰਿਆ ਵਿਆ ਦੀਂਹਦਾ ਗਾ ਉੱਥੇ, ਕਿਉਂਕਿ ਜਿਹੜੇ ਕਿਤੇ ਟੈਸਟ ਹੁੰਦੇ ਸੀਗੇ, ਹਸਪਤਾਲਾਂ ਵਿੱਚ ਭੀੜ ਹੁੰਦੀ ਸੀ, ਪ੍ਰਾਈਵੇਟ ਨੂੰ ਭਾਲਦੇ ਸੀ, ਅੱਜ ਮੁਹੱਲਾ ਕਲੀਨਿਕਾਂ ਦੇ ਵਿੱਚ ਟੈਸਟ ਹੋ ਰਹੇ ਨੇਗੇ, ਤਾਂ ਉਹ ਇਹਨਾਂ ਮੁਲਾਜ਼ਮਾਂ ਦੀ ਬਦੌਲਤ ਹੀ ਹੋ ਰਹੇ ਨੇਗੇ। ਪਰ ਸਰਕਾਰ ਆ ਜਿਹੜੀ, ਉਹ ਢੀਠ ਸਰਕਾਰ ਆ, ਇਹਨਾਂ ਨੂੰ ਕਹਿ ਦਿੰਦੀ ਹੈ ਵੀ ਘਰਾਂ ਨੂੰ ਚੱਲੋ, ਤੁਸੀਂ ਘਰਾਂ ਨੂੰ ਵਗ ਜਾਓ। ਪਰ ਅਸੀਂ ਸਰਕਾਰ ਨੂੰ ਕਹਿੰਦੇ ਆ, ਹਿੱਕ 'ਚ ਗੋਡਾ ਦੇ ਕੇ ਆਪਦੇ ਹੱਕ ਲੈ ਕੇ ਰਹਾਂਗੇ, ਭਾਵੇਂ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕਰਨਾ ਪਏ।
ਉਹਨਾਂ ਦੇ ਸਟਾਫ ਮੈਂਬਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਮਾਰਚ ਕੱਢਿਆ ਜਾ ਰਿਹਾ ਹੈ।